Welcome ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਅਗਲੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਕਰੋਸ਼ੀਏ ਦੇ ਉੱਪਰ ਆਪਾਂ ਸਿਰਹਾਣਾ ਬਣਾ ਰਹੇ ਸੀ ਤੇ ਮੈਂ ਆਖਿਆ ਕਿਉਂ ਨਾ ਤੁਹਾਨੂੰ ਵੀ ਦਿਖਾਇਆ ਜਾਵੇ। ਕਰੋਸ਼ੀਏ ਦੇ ਨਾਲ ਇਹ ਆਪਾਂ ਸਿਰਹਾਣਾ ਬਣਾਇਆ ਹੈ ਤੇ ਸਿਰਹਾਣੇ ਦੇ ਵਿੱਚ ਡਿਜ਼ਾਈਨ ਪਾਇਆ ਹੈ। ਇਹ ਇੱਕ ਪਾਸਾ ਪਹਿਲਾਂ ਬਣਾਇਆ ਜਾਂਦਾ, ਇੱਕ ਪਾਸਾ ਬਾਅਦ ਵਿੱਚ ਬਣਾਇਆ ਜਾਂਦਾ ਹੈ। ਤੇ ਕਰੋਸ਼ੀਏ ਦੇ ਨਾਲ ਇਹ ਬਰੀਕ ਟੁੱਟ ਨਹੀਂ ਹੁੰਦੀ, ਜਿਹੜੀ ਟੁੱਟ ਪਹਿਲਾਂ ਬੋਲਦੇ ਹੁੰਦੇ ਸੀ ਬਰੀਕ, ਉਸ ਦੇ ਨਾਲ ਬਣਾਇਆ ਹੈ ਮੈਂ। ਬਹੁਤ ਮਿਹਨਤ ਹੁੰਦੀ ਹੈ ਇਹਦੇ ਉੱਪਰ। ਪੱਛਮ ਨਾਲ ਤਾਂ ਬਣ ਹੀ ਜਾਂਦਾ ਹੈ, ਲੇਕਿਨ ਇਹ ਮੈਂ ਨਾ ਬਰੀਕ ਧਾਗੇ ਦਾ ਬਣਾਇਆ ਹੈ। ਦੇਖੋ, ਮੈਂ ਤੁਹਾਨੂੰ ਦਿਖਾਵਾਂ, ਬਰੀਕ ਧਾਗਾ ਹੈ ਨਾ ਜੋ, ਉਸ ਦਾ ਬਣਾਇਆ ਹੈ। ਦੇਖੋ, ਇਸ ਦੇ ਵਿੱਚ ਆਹ ਵਾਲਾ ਡਿਜ਼ਾਈਨ ਪਾਇਆ ਹੈ ਮੈਂ। ਦੇਖੋ, ਇਸ ਨੂੰ ਛੇਕਲੀਆ ਬੋਲਦੇ ਹੈ ਡਿਜ਼ਾਈਨ। ਇਹ ਡਿਜ਼ਾਈਨ ਪਾਇਆ ਹੈ ਇਸ ਦੇ ਵਿੱਚ। ਅੱਗੇ ਕਰੋਸ਼ੀਏ ਤੇ ਹੀ ਸਿਰਹਾਣੇ ਬਣਾਉਂਦੇ ਸੀ ਤੇ ਦਾਜ ਦੇ ਵਿੱਚ ਦਿੰਦੇ ਸੀ, ਤੇ ਹੁਣ ਤਾਂ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਟਰੈਂਡ। ਹੁਣ ਤਾਂ ਰੈਡੀਮੇਡ ਸਾਰਾ ਕੁਝ ਚੱਲ ਪਿਆ ਹੈ, ਮੌਕੇ ਤੇ ਲੈ ਕੇ ਆਓ ਤੇ ਵਿਆਹ ਕਰੋ। ਅੱਗੇ ਤਾਂ ਪਹਿਲਾਂ ਹੀ 5-5 ਸਾਲ ਪਹਿਲਾਂ ਹੀ ਤਿਆਰੀ ਕਰਨ ਲੱਗ ਜਾਂਦੇ ਸੀ ਵੀ ਲੜਕੀ ਦਾ ਵਿਆਹ ਕਰਨਾ ਹੈ, ਇਸ ਨੂੰ ਵਿਦਾ ਕਰਨਾ ਹੈ, ਇਸ ਵਾਸਤੇ ਦਰੀਆਂ ਬਣਾਈਏ, ਰਜਾਈਆਂ ਬਣਾਉਣੀਆਂ, ਗਦੈਲੇ ਬਣਾਉਣੇ, ਖੇਸ ਬਣਾਉਣੇ। ਲੇਕਿਨ ਹੁਣ ਤਾਂ ਇਹ ਸਾਰੇ ਰਿਵਾਜ ਖਤਮ ਹੋ ਗਏ ਹੈ। ਇਹ ਆਪਾਂ ਕਰੋਸ਼ੀਏ ਤੇ ਬਣਾਇਆ ਹੈ ਸਿਰਹਾਣਾ। ਇਸ ਦਾ ਡਿਜ਼ਾਈਨ ਇਸ ਤਰ੍ਹਾਂ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਮੈਂ ਕਿਵੇਂ ਬਣਾਇਆ ਹੈ। ਦੇਖੋ, ਆਹ ਫੁੱਲ ਬਣਾਏ ਹੈ ਇਹਦੇ ਵਿੱਚ। ਦੇਖੋ, ਕਿੰਨੀ ਮਿਹਨਤ ਦੇ ਨਾਲ ਬਣੇ ਹੋਏ ਆ ਨਾ ਫੁੱਲ। ਇਸ ਤਰ੍ਹਾਂ ਇਸ ਦੀਆਂ 6 ਕਲੀਆਂ ਬਣਾਈਆਂ ਹਨ। 1, 2, 3, 4, 5, 6। 6 ਕਲੀਆਂ ਬਣਾ ਕੇ ਫਿਰ ਇਸ ਦੀ ਕਢਾਈ ਪਾਈ ਹੈ। ਵਿੱਚ ਰੱਖੀਆਂ ਹਨ ਡੱਬੀਆਂ। ਦੇਖੋ, ਚੌਰਸ ਡੱਬੀ ਬਣ ਗਈ ਨਾ। ਇਸ ਤਰ੍ਹਾਂ ਇਹਦੇ ਵਿੱਚ ਬਣਾਈਆਂ ਹੈ ਡੱਬੀਆਂ। ਦੂਰੋਂ ਦਿਸਦਾ ਨਹੀਂ, ਨੇੜੇ ਆ ਕੇ ਦਿਸਦਾ। ਦੇਖੋ, ਇਸ ਤਰ੍ਹਾਂ ਇਹ ਲਾਈਨ ਵਾਰ ਬਣਾਈਆਂ ਹਨ ਡੱਬੀਆਂ। ਇਹ ਦੇਖੋ, ਜਿਵੇਂ ਇੱਕ ਆਹ ਡੱਬੀ ਬਣ ਗਈ, ਦੇਖੋ ਆਹ ਡੱਬੀ ਬਣ ਗਈ, ਆਹ ਡੱਬੀ ਬਣ ਗਈ, ਫਿਰ ਇਸ ਤੋਂ ਅੱਗੇ ਫਿਰ ਉੱਪਰ ਆਹ ਡੱਬੀ ਬਣ ਗਈ, ਫਿਰ ਆਹ ਡੱਬੀ ਬਣ ਗਈ ਤੇ ਇਹਦੇ ਸਾਈਡਾਂ ਤੇ ਬਣਾਏ ਆ ਫਲਾਵਰ। ਦੇਖੋ, ਆਹ ਫੁੱਲ ਬਣ ਗਿਆ, ਆਹ ਫੁੱਲ ਬਣ ਗਿਆ, ਆਹ ਫੁੱਲ ਬਣ ਗਿਆ। ਸਾਰੇ ਸਿਰਹਾਣੇ ਦੇ ਵਿੱਚ ਇਸ ਤਰ੍ਹਾਂ ਫਲਾਵਰ ਬਣਾਏ ਆ। ਇਹ ਗਲੀਆਂ ਵਿੱਚ ਇਸ ਤਰ੍ਹਾਂ ਰੱਖੀਆਂ ਜਾਂਦੀਆਂ ਹਨ। ਜਿਵੇਂ ਨੀਚੇ ਆਹ ਮੈਂ ਰੱਖਿਆ ਹੈ ਪਿੰਕ ਕਲਰ ਦਾ। ਜਦੋਂ ਆਪਾਂ ਨੀਚੇ ਵਾਲਾ ਛਾੜ ਪਿੰਕ ਕਲਰ ਦਾ ਚੜ੍ਹਾ ਦਿਆਂਗੇ ਤਾਂ ਇਸ ਤਰ੍ਹਾਂ ਵਿੱਚ ਇਸ ਤਰ੍ਹਾਂ ਦਿਖਾਈ ਦਿੰਦੀਆਂ ਹਨ। ਪਿੰਕ ਕਲਰ ਦਾ ਕੱਪੜਾ ਵਿੱਚ ਦਿਖਾਈ ਦਿੰਦਾ ਹੈ ਤੇ ਸੋਹਣਾ ਲੱਗਦਾ ਹੈ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਇਹ ਮੈਂ ਡਿਜ਼ਾਈਨ ਕਿਸ ਤਰ੍ਹਾਂ ਬਣਾਇਆ ਹੈ ਤੇ ਕਰੋਸ਼ੀਏ ਨਾਲ ਕਿਸ ਤਰ੍ਹਾਂ ਇਸ ਨੂੰ ਵਿੱਚੋਂ ਕੱਢਿਆ ਜਾਂਦਾ ਹੈ। ਕਈ ਹਾਂ, ਸਾਰਿਆਂ ਨੂੰ ਵੈਸੇ ਕਰੋਸ਼ੀਆ ਆਉਂਦਾ ਹੀ ਹੈ ਬਣਾਉਣਾ, ਵੈਸੇ ਹੁਣ ਵਾਲੀ ਪੀੜ੍ਹੀ ਨੂੰ ਨਹੀਂ ਆ ਰਿਹਾ। ਇਸ ਤਰ੍ਹਾਂ ਇਸ ਨੂੰ ਪਹਿਲਾਂ ਇਹਦੇ ਵਿੱਚ ਦੀ ਨਿਗਾਹ ਲੈਣਾ ਹੈ।
ਇੱਕ ਆਹ ਕਰੋਸ਼ੀਆ ਨਾ ਮੇਰੇ ਕੋਲ, ਕਰੋਸ਼ੀਆ ਸਿਲਾਈਆਂ ਤੇ ਕਰਦੇ ਹੁੰਦੇ ਸੀ ਅੱਗੇ ਤਾਂ ਸਾਰਾ ਕੰਮ, ਇਹ ਕਰੋਸ਼ੀਏ ਤੇ ਵੀ ਇਸ ਤਰ੍ਹਾਂ ਸਿਰਹਾਣਾ ਬਣਾਇਆ ਜਾਂਦਾ ਹੈ। ਇਸ ਤਰ੍ਹਾਂ ਇਸ ਦੇ ਵਿੱਚ ਦੀ ਨਿਕਾਲ ਲੈਣਾ ਹੈ। ਇਸ ਤਰ੍ਹਾਂ ਵਿੱਚ ਦੀ ਕੱਢ ਕੇ ਇਸ ਨੂੰ ਆਹ ਜਿਹੜਾ ਧਾਗਾ ਹੈ, ਦੇਖੋ ਆਹ ਧਾਗਾ ਹੈ ਨਾ, ਇਸ ਤਰ੍ਹਾਂ ਇਸ ਨੂੰ ਉਂਗਲ ਤੇ ਲਪੇਟ ਲੈਣਾ ਹੈ ਧਾਗੇ ਨੂੰ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਉਂਗਲ ਤੇ ਲਪੇਟ ਲੈਣਾ ਹੈ, ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ। ਇਸ ਤਰ੍ਹਾਂ ਲਪੇਟ ਕੇ ਉਂਗਲ ਤੇ ਇੱਥੋਂ ਦੀ ਇਸ ਨੂੰ ਇਸ ਤਰ੍ਹਾਂ ਵਿੱਚ ਦੀ ਕੱਢਣਾ ਹੈ। ਦੇਖੋ ਨਿਕਲਿਆ ਹੈ ਨਾ। ਫਿਰ ਇਸ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਵਿੱਚੋਂ ਕੱਢਣਾ ਹੈ, ਠੀਕ ਹੈ ਨਾ। ਫਿਰ ਇਸ ਦੇ ਉੱਪਰ ਇਸ ਤਰ੍ਹਾਂ ਵਲ ਪਾਉਣਾ ਹੈ, ਇਹ ਇਸ ਤਰ੍ਹਾਂ ਵਲ ਪਾਉਣਾ ਹੈ ਇਸ ਦੇ ਉੱਪਰ। ਇਸ ਤਰ੍ਹਾਂ ਵਲ ਪਾ ਕੇ ਫਿਰ ਆਹ ਵਾਲੀ ਡੱਬੀ ਦੇ ਵਿੱਚ ਦੀ ਫਿਰ ਇਸ ਤਰ੍ਹਾਂ ਐਵੇਂ ਕੱਢਣਾ ਹੈ। ਫਿਰ ਇਹ ਬਾਹਰ ਆ ਜਾਏਗਾ। ਫਿਰ ਇੱਧਰੋਂ ਥੋੜ੍ਹਾ ਉਂਗਲ ਤੋਂ ਢਿੱਲਾ ਕਰ ਦੇਣਾ, ਰਸਕਾ ਕੇ ਫਿਰ ਐਵੇਂ ਵਲ ਪਾ ਕੇ ਇਸ ਨੂੰ ਇਸ ਤਰ੍ਹਾਂ ਵਿੱਚੋਂ ਕੱਢਣਾ ਹੈ। ਇਸ ਤਰ੍ਹਾਂ ਫਿਰ ਇਹ ਇੱਕ ਕਰ ਦੇਣਾ। ਪਹਿਲਾਂ ਇੱਕ ਤਿੰਨ ਹੁੰਦੇ ਆ, ਇੱਕ ਕਰਨਾ, ਤਿੰਨ ਤੋਂ ਦੋ, ਦੋਵਾਂ ਤੋਂ ਇੱਕ, ਇਸ ਤਰ੍ਹਾਂ ਕੱਢ ਦੇਣਾ ਹੈ। ਫਿਰ ਅਗਲਾ ਅੱਗੇ ਫਿਰ ਇਸ ਤਰ੍ਹਾਂ ਬਣਾਉਣਾ ਹੈ, ਇਸ ਤਰ੍ਹਾਂ। ਫਿਰ ਇਸ ਨੂੰ ਇਸ ਤਰ੍ਹਾਂ ਲਪੇਟ ਲੈਣਾ ਹੈ ਕਰੋਸ਼ੀਏ ਦੇ ਉੱਪਰ, ਇਸ ਤਰ੍ਹਾਂ ਲਪੇਟ ਲੈਣਾ ਹੈ ਪਹਿਲਾਂ। ਇਸ ਤਰ੍ਹਾਂ ਲਪੇਟ ਕੇ ਆਹ ਵਾਲੀ ਜਿਵੇਂ ਮੋਰੀ ਹੈ, ਮੈਂ ਤੁਹਾਨੂੰ ਥੋੜ੍ਹਾ ਵਿਰਲਾ ਹੀ ਦਿਖਾਉਂਦੀ ਹਾਂ ਬਣਾ ਕੇ, ਤਾਂ ਕਿ ਤੁਹਾਨੂੰ ਸਮਝ ਲੱਗ ਜਾਵੇ। ਵੈਸੇ ਮੈਂ ਤਾਂ ਦੇਖੋ ਕਿੰਨਾ ਸੰਘਣਾ ਬਣਾਇਆ ਹੈ, ਅੱਗੇ ਡੱਬੀਆਂ ਬਣਾਈਆਂ ਹਨ। ਇਸ ਤਰ੍ਹਾਂ ਇਸ ਨੂੰ ਵਿੱਚ ਦੀ ਖਿੱਚ ਲੈਣਾ ਹੈ। ਖਿੱਚ ਕੇ ਫਿਰ ਇਸ ਨੂੰ ਇਸ ਤਰ੍ਹਾਂ ਬੁਣਨਾ ਹੈ, ਐਵੇਂ ਕਰਕੇ ਇਸ ਤਰ੍ਹਾਂ। ਇੱਕ ਪਹਿਲਾਂ ਤਾਂ ਇੱਕ ਵਾਰ ਇਸ ਦਾ ਕੱਢ ਲੈਣਾ ਹੈ ਕੁੰਡਾ, ਫਿਰ ਦੂਸਰੀ ਵਾਰ ਕੱਢ ਲੈਣਾ। ਫਿਰ ਇਸ ਤਰ੍ਹਾਂ ਇਸ ਦੇ ਉੱਪਰ ਲਪੇਟਣਾ ਹੈ ਧਾਗਾ। ਇਸ ਦੇ ਉੱਪਰ ਇਸ ਤਰ੍ਹਾਂ ਲਪੇਟ ਕੇ ਧਾਗਾ ਦੋ ਚੈਨ ਬਣਾਉਣੀ ਹੈ ਇਹਦੀ ਵਿਚਾਲੇ। ਇੱਕ ਪਹਿਲਾਂ ਬਣ ਗਈ, ਇੱਕ ਹੁਣ ਬਣਾ ਲਈ ਆਪਾਂ। ਫਿਰ ਆਪਾਂ ਇਹਦੇ ਵਿੱਚ ਦੀ ਕੱਢ ਦੇਣਾ ਹੈ ਇਸ ਤਰ੍ਹਾਂ। ਇਹਦੇ ਵਿੱਚ ਦੀ ਇਸ ਤਰ੍ਹਾਂ ਕੱਢ ਕੇ ਦੋ ਰਹਿ ਗਏ, ਫਿਰ ਦੋਵਾਂ ਦਾ ਇੱਕ ਕਰ ਦੇਣਾ, ਠੀਕ ਹੈ। ਫਿਰ ਆਹ ਧਾਗਾ ਖਤਮ ਹੋ ਗਿਆ ਨਾ, ਇਸ ਨੂੰ ਥੋੜ੍ਹਾ ਅੱਗੇ ਜਾ ਕੇ ਇਸ ਤਰ੍ਹਾਂ ਫਿਰ ਇਸ ਨੂੰ ਇਸ ਤਰ੍ਹਾਂ ਉਂਗਲ, ਇਸ ਤਰ੍ਹਾਂ, ਇਸ ਤਰ੍ਹਾਂ ਉਂਗਲ ਤੇ ਲਪੇਟ ਲੈਣਾ ਹੈ। ਇਸ ਤਰ੍ਹਾਂ ਉਂਗਲ ਤੇ ਲਪੇਟ ਕੇ ਫਿਰ ਦੋ ਚੈਨਾਂ ਬਣਾਉਣੀਆਂ ਹਨ। ਇੱਕ ਚੈਨ ਪਹਿਲਾਂ ਬਣਾ ਲਈ, ਇੱਕ ਚੈਨ ਫਿਰ ਬਣਾ ਲਈ।
ਆ ਬਣ ਗਈ ਨਾ ਡੱਬੀ, ਜਿਵੇਂ ਪਿੱਛੇ ਆ ਡੱਬੀ ਬਣੀ ਹੈ। ਫਿਰ ਇਸ ਨੂੰ ਇਸ ਤਰ੍ਹਾਂ ਕਰਕੇ ਇਸ ਦੇ ਵਿੱਚ ਦੀ ਕੱਢ ਦੇਣਾ ਹੈ, ਇਸ ਤਰ੍ਹਾਂ ਕਰਕੇ ਇਸ ਦੇ ਵਿੱਚ ਦੀ। ਇਹ ਤੁਹਾਨੂੰ ਥੋੜ੍ਹੀ ਮੈਂ ਲੂਜ ਡੱਬੀ ਬਣਾ ਕੇ ਦਿਖਾਈ ਹੈ। ਦੇਖੋ, ਬਣ ਗਈ ਨਾ ਡੱਬੀ। ਵੈਸੇ ਮੈਂ ਤਾਂ ਡੱਬੀਆਂ ਛੋਟੀਆਂ ਬਣਾਈਆਂ ਹੈ, ਤੁਹਾਨੂੰ ਇਹ ਸਮਝ ਨਹੀਂ ਆ ਰਹੀ, ਮੈਂ ਇਸ ਕਰਕੇ ਅਗਲੀ ਡੱਬੀ ਆਪਾਂ ਛੋਟੀ ਹੀ ਬਣਾਵਾਂਗੇ, ਕਿਉਂਕਿ ਮੈਂ ਆਖਿਆ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ। ਇੱਥੇ ਦੋ ਇਸ ਤਰ੍ਹਾਂ ਰੱਖ ਕੇ, ਦੋ ਚੈਨਾਂ ਬਣਾ ਕੇ, ਜਿਵੇਂ ਆਹ ਇੱਕ ਆਪਾਂ ਡੱਬੀ ਛੱਡ ਕੇ ਅੱਗੇ ਕੱਢਿਆ ਹੈ, ਹੈ ਨਾ, ਛੱਡ ਕੇ ਨਹੀਂ ਕੱਢਣਾ, ਇਸ ਤਰ੍ਹਾਂ ਇਹਦੇ ਉੱਪਰ ਇਸ ਤਰ੍ਹਾਂ ਵਲ ਲੈਣਾ, ਵਲ ਕੇ ਇਹਦੇ ਨਾਲ ਵਾਲੀ 'ਚ ਹੀ ਕੱਢ ਦੇਣਾ ਇਸ ਤਰ੍ਹਾਂ। ਹੁਣ ਇਹ ਤਿੰਨ ਆ ਗਏ ਨਾ ਕਰੋਸ਼ੀਏ ਦੇ ਉੱਪਰ, 1, 2, 3, ਤੁਹਾਨੂੰ ਦਿਸ ਰਹੇ ਹੋਣੇ ਵੀਡੀਓ ਦੇ ਵਿੱਚ, ਇਹ ਤਿੰਨ ਆ ਗਏ। ਤਿੰਨਾਂ ਦਾ ਆਪਾਂ ਇਸ ਤਰ੍ਹਾਂ ਇੱਕ ਕਰ ਦੇਣਾ। ਫਿਰ ਪਹਿਲਾਂ ਇਸ ਤਰ੍ਹਾਂ ਇੱਕ ਕੱਢ ਦੇਣਾ, ਇਸ ਤਰ੍ਹਾਂ ਪਹਿਲਾਂ ਇੱਕ ਕਰਤਾ, ਫਿਰ ਇੱਕ ਹੋਰ ਕਢਾਤਾ, ਫਿਰ ਇਸ ਤਰ੍ਹਾਂ ਹੀ ਕਰਨਾ। ਇਸ ਤਰ੍ਹਾਂ ਇਸ ਦੀ ਡੱਬੀ ਇਹ ਛੋਟੀ ਡੱਬੀ ਬਣ ਜਾਏਗੀ। ਛੋਟੀ ਬਣ ਗਈ ਨਾ ਡੱਬੀ। ਆਹ ਵਾਲੀ ਡੱਬੀ ਥੋੜ੍ਹੀ ਜਿਹੀ ਵੱਡੀ ਬਣਾ ਕੇ ਦਿਖਾਈ ਤੁਹਾਨੂੰ। ਇਸ ਤਰ੍ਹਾਂ ਇਹ ਛੋਟੀਆਂ ਡੱਬੀਆਂ ਹੀ ਬਣੀਆਂ ਹੋਈਆਂ ਮੇਰੀਆਂ। ਦੇਖੋ, ਨੇੜੇ ਕਰਕੇ ਦਿਖਾਵਾਂ ਤੁਹਾਨੂੰ। ਇਸ ਤਰ੍ਹਾਂ ਇਹ ਕਰੋਸ਼ੀਆ ਦਾ ਬਣਾਉਣਾ, ਡਿਜ਼ਾਈਨ ਆਪਾਂ ਆਪ ਬਣਾ ਸਕਦੇ ਹਾਂ, ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਆਹ ਵਾਲਾ ਡਿਜ਼ਾਈਨ ਹੀ ਪਾਉਣਾ ਜੋ ਮੈਂ ਪਾਇਆ ਹੈ। ਤੁਸੀਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ ਅਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿਸ ਕਿਸ ਨੇ ਕਰੋਸ਼ੀਏ 'ਤੇ ਸਿਰਹਾਣੇ ਬਣਾਏ ਹਨ। ਅਤੇ ਮੈਂ ਤੁਹਾਨੂੰ ਅੱਗੇ ਨੀਲੇ ਕਲਰ ਦਾ ਸਿਰਹਾਣਾ ਦਿਖਾਵਾਂਗੀ। ਇਸ ਤੋਂ ਬਾਅਦ ਮੈਂ ਨੀਲੇ ਕਲਰ ਦਾ ਸਿਰਹਾਣਾ ਬਣਾਉਣਾ ਹੈ, ਉਸ ਵਿੱਚ ਡਿਜ਼ਾਈਨ ਕੋਈ ਅਲੱਗ ਪਾਵਾਂਗੀ। ਅਤੇ ਇਸ ਵਿੱਚ ਆਪਾਂ ਇਹ ਵਾਈਟ ਕਲਰ ਦਾ ਬਣਾਇਆ ਸੀ, ਉਹ ਨੀਲੇ ਕਲਰ ਦਾ ਬਣਾਵਾਂਗੇ। ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ ਸਿਰਹਾਣਾ ਮੇਰਾ ਕਰੋਸ਼ੀਏ 'ਤੇ ਬਣਾਇਆ ਹੋਇਆ। ਤੁਸੀਂ ਵੀ ਬਣਾਉਣਾ, ਬਣਾ ਕੇ ਦੇਖਣਾ। ਇਸ ਦੇ ਨਾਲ ਰੁਮਾਲ ਵੀ ਬਣ ਜਾਂਦੀ ਹੈ, ਗੋਲ ਰੁਮਾਲ। ਅੱਗੇ ਥਾਲ ਦੇ ਉੱਪਰ ਦਿੰਦੇ ਹੁੰਦੇ ਸੀ ਰੁਮਾਲ, ਜਦੋਂ ਸ਼ਗਨ ਕਰਨ ਜਾਣਾ, ਮੁੰਡੇ ਦਾ ਸ਼ਗਨ ਕਰਨ ਜਾਂਦੇ ਸੀ ਤਾਂ ਪੇਕੇ ਆਉਂਦੇ ਸੀ ਨਾ, ਥਾਲਾਂ ਦੇ ਉੱਪਰ ਰੁਮਾਲ ਦਿੱਤੇ ਹੁੰਦੇ ਸੀ ਜਿਹੜੇ, ਉਹ ਕਰੋਸ਼ੀਏ ਨਾਲ ਹੀ ਬਣਾਏ ਹੁੰਦੇ ਸੀ। ਮੈਂ ਵੀ 7 ਰੁਮਾਲ ਬਣਾਏ ਸੀ ਆਪਣੀ ਮੈਰਿਜ 'ਤੇ, ਵੀ ਸ਼ਗਨ ਪਾਉਣ ਜਾਣਗੇ ਤਾਂ ਫਿਰ ਥਾਲਾਂ ਦੇ ਉੱਪਰ ਲੈ ਕੇ ਜਾਣਗੇ। ਪਰ ਹੁਣ ਤਾਂ ਨਾ ਕੋਈ ਸ਼ਗਨ ਪਾਉਣ ਜਾਂਦਾ, ਨਾ ਇਸ ਤਰ੍ਹਾਂ ਦੇ ਰਿਵਾਜ਼ ਹੀ ਹੈ। ਸਭ ਰਿਵਾਜ਼ ਪਹਿਲਾਂ ਵਾਲੇ ਖਤਮ ਹੋ ਗਏ ਹਨ। ਅਤੇ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਸੀਗੇ, ਕਿਸੇ ਦੇ ਸ੍ਰੀ ਸਹਿਜ ਪਾਠ ਜਾਂ ਅਖੰਡ ਪਾਠ ਭੋਗ ਪ੍ਰਕਾਸ਼ ਕਰਾਇਆ ਹੁੰਦਾ ਸੀ, ਜਦੋਂ ਭੋਗ ਦੇ ਟਾਈਮ 'ਤੇ ਥਾਲ ਦੇ ਵਿੱਚ ਦਾਣੇ ਪਾ ਕੇ ਲੈ ਜਾਂਦੇ ਸੀ, ਦਾਣਿਆਂ ਦੇ ਉੱਪਰ ਥਾਲ ਦੇ ਉੱਪਰ ਕਰੋਸ਼ੀਏ 'ਤੇ ਬਣਿਆ ਹੋਇਆ ਰੁਮਾਲ ਰੱਖ ਕੇ ਲੈ ਜਾਂਦੇ ਸੀ। ਅਤੇ ਪਰ ਮੈਂ ਇਹ ਸਿਰਹਾਣਾ ਬਣਾਇਆ ਹੈ। ਕਰੋਸ਼ੀਏ 'ਤੇ ਰੁਮਾਲ ਵੀ ਬਣਾਏ ਜਾਂਦੇ ਹਨ, ਸਿਰਹਾਣੇ ਵੀ ਬਣਾਏ ਜਾਂਦੇ ਹਨ, ਜੋ ਵੀ ਆਪਾਂ ਨੂੰ ਮਨਪਸੰਦ ਦਾ ਚੀਜ਼, ਚਾਦਰਾਂ ਵੀ ਬਣਾ ਲੈਂਦੇ ਸੀ, ਬੈੱਡ ਦੀਆਂ ਚਾਦਰਾਂ ਵੀ ਬਣਾਉਂਦੇ ਸੀ ਅੱਗੇ ਤਾਂ, ਪਰ ਹੁਣ ਤਾਂ ਨਹੀਂ ਕੁਛ ਬਣਾਉਂਦੇ। ਇਹ ਵੀ ਮੈਨੂੰ ਕਿਸੇ ਨੇ ਕਿਹਾ ਵੀ ਮੈਨੂੰ ਇੱਕ ਸਿਰਹਾਣਾ ਦਿਓ ਤਿਆਰ ਕਰਕੇ। ਮੈਂ ਸਿਰਹਾਣਾ ਬਣਾ ਰਹੀ ਸੀ ਬੈਠੀ ਬੈਠੀ, ਅਤੇ ਮੈਂ ਕਿਹਾ ਤੁਹਾਨੂੰ ਵੀ ਦਿਖਾਵਾਂ ਵੀ ਇਸ ਤਰ੍ਹਾਂ ਕਰੋਸ਼ੀਏ 'ਤੇ ਸਿਰਹਾਣਾ ਮੈਂ ਬਣਾ ਰਹੀ ਹਾਂ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ।
ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਕਰ ਦੇਣਾ। ਧੰਨਵਾਦ।